ਹਾਂਜੀ, ਕੀ ਹਾਲ ਚਾਲ ਦੋਸਤੋ? ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਦੋਸਤੋ। ਜਿਹੜੀ ਇਹ ਵੀਡੀਓ ਆਪਾਂ ਬਣਾ ਰਹੇ ਹਾਂ, ਪਿੰਡ ਸਿੱਖਾ ਕਲਾਂ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਇਸ ਪਿੰਡ ਨੂੰ। ਤੇ ਇਸ ਘਰ ਦੇ ਵਿੱਚੋਂ ਤਿੰਨ ਨਗ ਵਿਕਾਊ ਆ ਦੋਸਤੋ। ਤਿੰਨੇ ਹੀ ਬੱਕਰੇ ਆ, ਇੱਕ ਬਰੀਡਰ ਆ ਤੇ ਦੋ ਛੋਟੇ ਬੱਚੇ ਆ। ਆਹ ਬਰੀਡਰ ਜਿਹੜਾ ਤੁਸੀਂ ਦੇਖ ਰਹੇ ਹੋ, ਕੰਨ ਦੀ ਲੈਂਥ ਬਹੁਤ ਸੋਹਣੀ ਆ, ਨੱਕ ਨਕੌੜਾ ਬਹੁਤ ਸੋਹਣਾ, ਸਿੰਗ ਬਹੁਤ ਸੋਹਣਾ ਇਹਦਾ ਤੇ ਚੰਗੇ ਕੱਦ ਕਾਠ ਦੇ ਵਿੱਚ ਆ। ਤੇ ਟੈਸਟੀਕਲ ਚੈੱਕ ਕਰ ਲਓ ਤੁਸੀਂ। ਇਹ ਵੀ ਦੋਸਤੋ ਬਾਈ ਨੇ ਵਿਕਾਊ ਕੀਤਾ ਹੋਇਆ ਤੇ ਨਾਲ ਦੋ ਜਿਹੜੇ ਬੱਚੇ ਛੋਟੇ ਆ ਉਹ ਵੀ ਵਿਕਾਊ ਕੀਤੇ ਹੋਏ ਆ। ਦੇਖ ਸਕਦੇ ਹੋ ਦੋਸਤੋ ਤੁਸੀਂ ਟੈਸਟੀਕਲ, ਤੇ ਚੰਗੇ ਹਾਈਟ ਦੇ ਵਿੱਚ ਆ, ਚਾਲੀ ਇੰਚ ਦੇ ਕਰੀਬ ਜਿਹੜਾ ਇਹਦਾ ਕੱਦ ਹੈਗਾ। ਸਿੰਗ ਬਹੁਤ ਸੋਹਣਾ ਇਹਦਾ, ਨੱਕ ਨਕੌੜਾ ਬਹੁਤ ਸੋਹਣਾ ਦੋਸਤੋ। ਤੇ ਤੁਸੀਂ ਬਾਈ ਦੇ ਨਾਲ ਸੰਪਰਕ ਕਰਕੇ ਜਿਹੜਾ ਇਹ ਬਰੀਡਰ ਖਰੀਦ ਸਕਦੇ ਆ। ਤੇ ਤੁਹਾਨੂੰ ਇਸ ਦੇ ਰਿਜ਼ਲਟ ਜਿਹੜੇ ਆਏ ਹੋਏ ਆ, ਬਾਈ ਦੇ ਘਰ ਹੀ ਇੱਕ ਬੱਚਾ, ਉਹ ਵੀ ਦਿਖਾਵਾਂਗੇ। ਤੇ ਤੁਸੀਂ ਪਹਿਲਾਂ ਇਹ ਬਰੀਡਰ ਦੇਖ ਲਵੋ, ਸੋਹਣਾ ਬਰੀਡਰ ਆ ਦੋਸਤੋ। ਤੇ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ ਤਾਂ ਬਾਈ ਨਾਲ ਸੰਪਰਕ ਕਰਕੇ ਬਰੀਡਰ ਖਰੀਦ ਸਕਦਾ। ਤੇ ਸੋਹਣਾ ਬਰੀਡਰ ਆ ਦੋਸਤੋ, ਪੱਕੇ ਲੋਹੀਆ ਕਲਰ ਦੇ ਵਿੱਚ ਆ ਤੇ ਚੰਗੇ ਕੱਦ ਕਾਠ ਤੇ ਰਿਜ਼ਲਟ ਜਿਹੜੇ ਇਹਦੇ ਸੋਹਣੇ ਆਉਂਦੇ ਆ। ਤੇ ਹੁਣ ਤੁਹਾਨੂੰ ਜਿਹੜੇ ਆਪਾਂ ਦੂਜੇ ਬੱਚੇ ਆ ਜਿਹੜੇ ਉਹ ਵੀ ਦਿਖਾਉਂਦੇ ਆ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਾਲੇ ਰੰਗ ਦੇ ਵਿੱਚ ਹੈ, ਪਿਓਰ ਜੈਡ ਬਲੈਕ ਆ, ਅੱਖ ਵਾਈਟ ਦੇ ਵਿੱਚ ਹੈ ਵੀ। ਤੇ ਨੱਕ ਨਕੌੜੇ ਤੇ ਕੰਨ ਦੀ ਲੈਂਥ ਇਹਦੀ ਸੋਹਣੀ ਹੈ ਤੇ ਚੰਗਾ ਜਿਹੜਾ ਇਹ ਕੱਦ ਕਾਠ ਕਰੂਗਾ ਬੱਕਰਾ। ਤੇ ਸੋਹਣਾ ਬੱਕਰਾ ਦੋਸਤੋ ਇਹ ਵੀ, ਇਹ ਹਲੇ ਦੋ ਮਹੀਨਿਆਂ ਦਾ। ਤੇ ਦੇਖ ਸਕਦੇ ਹੋ ਤੁਸੀਂ ਸੋਹਣਾ ਜਿਹੜਾ ਇਹ ਬੱਚਾ ਹੈ ਜਿਹੜਾ। ਤੇ ਤੁਹਾਨੂੰ ਜਿਹੜਾ ਦੂਸਰਾ ਬੱਚਾ ਦਿਖਾਉਂਦੇ ਹਾਂ ਆਪਾਂ, ਉਹ ਵੀ ਸੋਹਣਾ ਹੈ। ਤੇ ਆਹ ਦੇਖ ਸਕਦੇ ਹੋ ਤੁਸੀਂ, ਇਹ ਬੂਰ ਕੰਨੇ ਦੇ ਵਿੱਚ ਹੈ, ਕਾਲੇ ਰੰਗ ਦੇ ਵਿੱਚ, ਅੱਖ ਇਹਦੀ ਵੀ ਚਿੱਟੀ ਹੈ। ਤੇ ਇਹ ਵੀ ਦੋਸਤੋ ਸੋਹਣਾ ਬਰੀਡਰ ਹੈ। ਇਹ ਦੋ ਦੋ ਮਹੀਨਿਆਂ ਦੇ ਛੋਟੇ ਬੱਚੇ ਆ ਦੋਸਤੋ। ਤੇ ਇਹ ਵੀ ਨੱਕ ਨਕੌੜੇ ਦਾ ਬਹੁਤ ਸੋਹਣਾ ਹੈ, ਅੱਖ ਚਿੱਟੀ ਹੈ ਇਹਦੀ ਵੀ। ਤੇ ਤੁਸੀਂ ਕਿਸੇ ਵੀ ਵੀਰ ਨੂੰ ਪਸੰਦ ਆਉਂਦੇ ਆ ਇਹ ਖਰੀਦਣੇ ਹੋਣ ਤਾਂ ਇਕੱਠੇ ਵੀ ਖਰੀਦ ਸਕਦੇ ਆ, ਜੇ ਇਕੱਲਾ ਇਕੱਲਾ ਖਰੀਦਣਾ ਤਾਂ ਇਕੱਲਾ ਇਕੱਲਾ ਵੀ ਖਰੀਦ ਸਕਦਾ। ਤੇ ਤੁਸੀਂ ਬਾਈ ਦੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਆ ਜਿਹੜਾ ਬਾਈ ਦਾ ਸਕਰੀਨ ਉੱਪਰ ਵੀ ਚੱਲ ਰਿਹਾ। ਤੇ ਬਾਈ ਜਿਹੜਾ ਉਹ ਕੈਮਰੇ ਦੇ ਸਾਹਮਣੇ ਆ ਕੇ ਨਹੀਂ ਦੱਸਣਾ ਚਾਹੁੰਦਾ, ਸੰਗ ਮੰਨਦਾ ਸੀਗਾ, ਇਸ ਕਰਕੇ ਆਪਾਂ ਜਿਹੜੇ ਇਹਦੇ ਮਾਲਕ ਆ ਉਹਨਾਂ ਨੂੰ ਕੈਮਰੇ ਸਾਹਮਣੇ ਨਹੀਂ ਲਿਆਂਦਾ ਗਿਆ। ਤਾਂ ਤੁਸੀਂ ਇਹ ਦੋ ਬੱਚੇ ਤੇ ਬਰੀਡਰ, ਬਰੀਡਰ ਦੋ ਦੰਦ ਆ ਦੋਸਤੋ। ਕਿਸੇ ਨੇ ਵੀ ਖਰੀਦਣੇ ਹੋਣ ਤਾਂ ਬਾਈ ਦੇ ਨਾਲ ਉਹ ਸੰਪਰਕ ਕਰ ਸਕਦਾ। ਐਡਰੈਸ ਦੁਆਰਾ ਤੁਹਾਨੂੰ ਦੁਬਾਰਾ ਆਪਾਂ ਫਿਰ ਦੱਸ ਦਿੰਦੇ ਹਾਂ, ਪਿੰਡ ਸਿੱਖਾ ਕਲਾਂ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ ਇਸ ਪਿੰਡ ਨੂੰ। ਤੇ ਬਾਈ ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਪਰ ਚੱਲ ਰਿਹਾ ਹੈ ਤੇ ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਜਿਹੜਾ ਇਹ ਜਾਨਵਰ ਆ ਜਿਹੜੇ ਖਰੀਦ ਸਕਦੇ ਹੋ। ਆਹ ਦੋਸਤੋ ਜਿਹੜਾ ਬਰੀਡਰ ਤੁਹਾਨੂੰ ਦਿਖਾਇਆ ਆਪਾਂ, ਦੋ ਦੰਦ ਵੱਡਾ ਬਰੀਡਰ, ਤੇ ਉਹਦਾ ਰਿਜ਼ਲਟ ਹੈ। ਇਹ ਪੱਠ ਹਲੇ ਪੰਦਰਾਂ ਦਿਨ ਦੀ ਹੈ, ਦੇਖ ਸਕਦੇ ਹੋ ਤੁਸੀਂ, ਸੋਹਣੀ ਪੱਠ ਆ ਦੋਸਤੋ, ਬਹੁਤ ਵਧੀਆ ਜਿਹੜੀ ਬਣੂਗੀ। ਨੱਕ ਨਕੌੜੇ ਦੀ ਬਹੁਤ ਸੋਹਣੀ ਆ, ਕੰਨ ਦੀ ਲੈਂਥ ਜਿਹੜੀ ਇਹਦੀ ਬਹੁਤ ਸੋਹਣੀ ਆ, ਛੋਟੀ ਹੁੰਦੀ ਤੋਂ ਹੀ ਹਲੇ ਪੰਦਰਾਂ ਦਿਨ ਦੀ ਬੱਚੀ ਆ, ਦੇਖ ਸਕਦੇ ਹੋ ਤੁਸੀਂ ਨੇੜੇ ਤੋਂ। ਤੇ ਬਾਈ ਨੂੰ ਆਪਾਂ ਕਿਹਾ ਚੱਕ ਕੇ ਦਿਖਾਵੇ ਇਸ ਨੂੰ। ਕੰਨ ਦੇਖ ਸਕਦੇ ਹੋ, ਬਹੁਤ ਸੋਹਣਾ ਕੰਨ ਆ ਦੋਸਤੋ, ਲੰਮਾ ਕੰਨ ਹੈ।
ਤੇ ਇਹ ਲੋਹੀਆ ਡੱਬੇ ਦੇ ਵਿੱਚ ਆ ਤੇ ਸੋਹਣੇ ਰਿਜ਼ਲਟ ਜਿਹੜੇ ਆਉਂਦੇ ਆ। ਬਹੁਤ ਸੋਹਣੀ ਪੱਠ ਆ ਦੋਸਤੋ। ਇਹ ਸਿਰਫ ਦਿਖਾਉਣ ਵਾਸਤੇ ਆਪਾਂ ਤੁਹਾਨੂੰ ਦਿਖਾਇਆ ਰਿਜ਼ਲਟ ਇਹ। ਧੰਨਵਾਦ ਦੋਸਤੋ, ਤੇ ਮਿਲਦੇ ਹਾਂ।